ਬੈਠੇ ਮੈਂ ਕੋਲ ਬੈਠਾ ਜਾ ਕੇ ਮੈਂ ਕਿਹਾ ਵੀ ਬੰਦੇ ਦਾ ਰੱਜ ਨਹੀਂ ਗੁਰੂ ਦੇ ਦਰਸ਼ਨ ਕਰ। ਜੇ ਰੱਜ ਹੋ ਜਾਵੇ ਬੰਦਾ ਸਵੇਰੇ ਕੀਤੇ ਦਰਸ਼ਨ ਕੇ ਸ਼ਾਮੀ ਕਰਨੇ ਤੇ ਹੈਨਾ, ਦੁਪਹਿਰੀ ਛੱਡ ਪਰਾਂ ਜਾਂ ਘਰ ਰੱਜ। ਕਹਿੰਦੇ ਜੇ ਰੱਜ ਹੋ ਜਾਏ ਤੇ ਫਿਰ ਤੇ ਬੰਦਾ ਅੱਗੋਂ ਹੋਰ ਪਾਠ ਹੀ ਨਹੀਂ ਕਰੇਗਾ, ਹੋਰ ਸਿਮਰਨ ਹੀ ਕਰੇਗਾ, ਗੁਰੂ ਦੇ ਦੁਆਰੇ ਤੇ ਐਵੇਂ ਪਏ। ਇਹ ਸਾਰੀ ਜ਼ਿੰਦਗੀ ਨਹੀਂ ਹੋਣਾ, ਸਾਰੀ ਜ਼ਿੰਦਗੀ ਰੱਜ ਨਹੀਂ ਹੋਣਾ। ਹਰ ਚੀਜ਼ ਨੂੰ ਰੱਜ ਹੋ ਸਕਦਾ, ਹੋ ਸਕਦਾ, ਪਰ ਇੱਧਰੋਂ ਰੱਜ ਨਹੀਂ, ਇੱਧਰੋਂ ਕਦੀ ਨਹੀਂ ਬੰਦਾ ਰੱਜੇਗਾ। ਹੋ ਸਕਦਾ ਮਾਇਆ ਵੱਲੋਂ ਵੀ ਰੱਜ ਜੇ ਗੁਰੂ ਕਿਰਪਾ ਕਰੇ ਤ੍ਰਿਸ਼ਨਾ ਇੱਕ ਦਿਨ ਖਤਮ, ਤ੍ਰਿਸ਼ਨਾ ਖਤਮ ਹੋ ਸਕਦਾ ਕਿਸੇ ਦਿਨ ਇਹ ਆ ਜਾਏ ਕਿ ਛੱਡ ਪਣਾ ਬੜਾ ਪੈਸਾ ਕਮਾ ਲੇ, ਹੁਣ ਬੈਠ ਕੇ ਰੱਬ ਦਾ ਨਾਂ ਲੈ ਲੈ ਛੱਡ। ਪਰ ਇੱਧਰ ਤੇ ਗੁਰੂ ਕੇ ਪਿਆਰੋ ਰੱਜ ਹੁੰਦਾ ਬਾਰ ਬਾਰ ਦਿਲ ਕਰੇਗਾ ਬੰਦਗੀ ਕਰਨ ਤੇ, ਪਾਠ ਕਰਨ ਤੇ, ਗੁਰੂ ਦੇ ਦਰਸ਼ਨ ਕਰਨ ਤੇ। ਭਾਈ ਸਾਹਿਬ ਜੀ ਲਿਖਦੇ ਨੇ ਤ੍ਰਿਪਤ ਨਹੀਂ ਹੁੰਦਾ, ਬਾਰ ਬਾਰ ਗੁਰੂ ਤੇਗ ਬਹਾਦਰ ਸਾਹਿਬ ਦਾ ਮੁਖ ਦੇਖ ਰਿਹਾ ਭਾਈ ਮੱਖਣ ਸ਼ਾਹ ਜੀ।
ਅਤੁਲਤ ਹਰਖ ਹਿਰਦੇ ਪਰ ਆਵਾ, ਊਠਤ ਬੇਰ ਪੁਨ ਸੀਸ ਨਿਵਾਵਾ।
ਭਾਈ ਸਾਹਿਬ ਕਹਿੰਦੇ ਨੇ ਜਿਹੜੀ ਖੁਸ਼ੀ ਇਹਨੂੰ ਆ ਰਹੀ ਹੈ ਤੋਲੀ ਨਹੀਂ ਜਾ ਸਕਦੀ, ਇਹਦਾ ਹਿਰਦਾ ਭਰਿਆ ਹੋਇਆ। ਉੱਠਤ ਬੇਰ ਪੁਨ ਸੀਸ ਨਵਾਵਾ, ਫਿਰ ਉੱਠਣਾ ਕੀਤਾ, ਉੱਠਣ ਲੱਗਿਆ ਫਿਰ ਸਤਿਗੁਰਾਂ ਨੂੰ ਸੀਸ ਨਵਾ ਰਿਹਾ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ।
ਚਰਨ ਸਪਰਸੇ ਦੁਇ ਕਰ ਸਾਥ, ਭਇਓ ਕਿਰਤਾਰਥ ਦਰ ਸੇ ਨਾਥ।
ਮਹਾਰਾਜ ਦੇ ਚਰਨਾਂ ਦੋਨਾਂ ਨੂੰ ਗੁਰੂ ਕੇ ਪਿਆਰੋ ਆਪਣੇ ਦੋਨਾਂ ਹੱਥਾਂ ਨਾਲ ਸਪਰਸ਼ ਕੀਤਾ, ਛੋਹਿਆ, ਕਿਰਤਾਰਥ ਹੋਇਆ। ਦਾਤਾਰ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਕੇ ਨਿਹਾਲ ਹੋਇਆ। ਤੇ ਹੁਣ ਸਤਿਗੁਰਾਂ ਨੂੰ ਜਾਣ ਲੱਗਿਆ ਕੀ ਕਹਿੰਦਾ ਮੱਖਣ ਸ਼ਾਹ ਜੀ?
ਪੁਨ ਮੈਂ ਦਰਸੋ ਬਾਖ ਬਖਾਨੋ, ਅਬੇ ਨ ਡੋਲੋ ਧੀਰਜ ਠਾਨੋ।
ਮਹਾਰਾਜ ਨੂੰ ਕਹਿੰਦਾ ਮਹਾਰਾਜ ਮੈਂ ਫਿਰ ਆਵਾਂਗਾ, ਆ ਕੇ ਤੁਹਾਡੇ ਫਿਰ ਦਰਸ਼ਨ ਕਰਾਂਗਾ, ਹੁਣ ਮੈਂ ਡੋਲਾਂਗਾ ਨਹੀਂ। ਅਬੇ ਨਾ ਡੋਲੋ ਧੀਰਜ ਠਾਨੋ, ਹੁਣ ਮੇਰੇ 'ਚ ਧੀਰਜ ਆ ਗਿਆ, ਹੁਣ ਡੋਲਾਂਗਾ ਨਹੀਂ। ਭਾਵ ਹੁਣ ਕਿਸੇ ਕੱਚੇ ਗੁਰੂ ਕੋਲ ਨਹੀਂ ਜਾਵਾਂਗਾ। ਆ ਬਾਈ ਬੈਠੇ ਨੇ, ਕੋਈ ਮਸੰਦ ਆ ਕੇ ਮੈਨੂੰ ਪ੍ਰੇਰੇ, ਹੁਣ ਨਹੀਂ ਮੈਂ ਜਾਵਾਂ, ਮੈਨੂੰ ਮਿਲ ਗਿਆ ਪੂਰਾ ਸਤ ਗੁਰੂ ਲਾਧ ਹੋ ਹੋ ਗਿਆ, ਗੁਰੂ ਲੱਭ ਗਿਆ। ਮੈਂ ਸਤਿਗੁਰੂ ਜੀ ਦੁਬਾਰਾ ਤੁਹਾਡੇ ਕੋਲ ਆਵਾਂਗਾ ਜੀ।
ਨਿਕਸਿਓ ਚਲ ਆਇਓ ਨਿਜ ਡੇਰੇ, ਕਿਸੀ ਸੋ ਨਾ ਕਹਿਓ ਤਿਸ ਬੇਰੇ।
ਇਹ ਪਿਆਰ ਚੱਲ ਕੇ ਮਹਾਰਾਜ ਕੋ ਵਿਦਾਇਗੀ ਲੈ ਕੇ ਆਪਣੇ ਡੇਰੇ 'ਚ ਆ ਗਿਆ। ਕਿਸੇ ਨਾਲ ਕੁਛ ਨਹੀਂ ਬੋਲਿਆ, ਕਿਸੇ ਨੂੰ ਕੁਛ ਨਹੀਂ ਕਿਹਾ ਕਿ ਮੈਨੂੰ ਗੁਰੂ ਮਿਲ ਗਿਆ, ਵੀ ਜਿਸ ਗੁਰੂ ਨੇ ਮੇਰਾ ਜਹਾਜ਼ ਬੰਨੇ ਲਾਇਆ ਸੀ। ਨਾ, ਇਹਦੀ ਤੇ ਸਤਿਗੁਰਾਂ ਦੀ ਬਾਤ ਹੀ ਹੈ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੇ ਸੋ ਕੰਤ ਨਾਰ ਹਮ ਸੋਈ। ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਮੱਖਣ ਸ਼ਾਹ ਨੇ, ਆਪਣੇ ਡੇਰੇ 'ਚ ਆਉਣਾ ਕੀਤਾ।
ਨਿਜ ਨਿਜ ਡੇਰਨ ਸਕਲ ਪਠਾਏ, ਏਕਾਕੀ ਹਰਖਤ ਸੁਖ ਪਾਏ।
ਭਾਈ ਸਾਹਿਬ ਜੀ ਕਹਿੰਦੇ ਨੇ ਜਿੰਨੇ ਇਹਦੇ ਨਾਲ ਉਹ ਮਸੰਦ ਸਨ ਨਾ ਜਿਹੜੇ ਕੱਚੇ ਗੁਰੂਆਂ ਦੇ, ਉਹਨਾਂ ਨੂੰ ਵੀ ਆਪਣੇ ਆਪਣੇ ਡੇਰੇ 'ਚ ਭੇਜ ਦਿੱਤਾ। ਆਪ ਇਕੱਲਾ ਆਪਣੀ ਰਿਹਾਇਸ਼ ਜਿਹੜੀ ਇੱਥੇ ਬਣਾਈ ਸੀ ਬਕਾਲੇ ਦੇ ਬਾਹਰ ਵਾ, ਉਹਦੇ 'ਚ ਬਹਿ ਕੇ ਸੁੱਖ ਪਾਣ, ਧਿਆਨ ਸਤਿਗੁਰਾਂ ਦਾ ਧਰਨ ਲੱਗਾ। ਖੁਸ਼ ਪ੍ਰਸੰਨ ਹੈ ਕਿ ਜਿਸ ਕਾਰਜ ਲਈ ਆਇਆ ਸੀ ਮਹਾਰਾਜ ਨੇ ਉਹ ਕਾਰਜ ਪੂਰਾ ਕਰ ਦਿੱਤਾ ਹੈ।
ਨਿਜ ਕਰਤੱਵ ਚਿਤਵ ਕਰ ਆਛੇ, ਆਪਨ ਨਰਨ ਸੋ ਬੋਲਿਓ ਪਾਛੇ।
ਇਹਨੇ ਆਪਣਾ ਕਰਤੱਵ ਚਿੱਤਿਆ ਵਿਆ, ਹੁਣ ਮੈਨੂੰ ਕੀ ਕਰਨਾ ਚਾਹੀਦਾ, ਅੱਗੋਂ ਕੀ ਕਰਨਾ ਚਾਹੀਦਾ। ਇਹਨੇ ਆਪਣੇ ਬੰਦੇ ਕੋਲ ਬੁਲਾਣੇ ਕੀਤੇ ਜੀ।
ਸੀਵਨਹਾਰ ਚਤੁਰ ਲੈ ਆਵੋ, ਹੈ ਜੋ ਤੀਨ ਸੁ ਛਿਪਰ ਬੁਲਾਵੋ।
ਕਹਿਣ ਲੱਗਾ ਇੰਜ ਕਰੋ, ਇੱਕ ਸੀਵਣਹਾਰ, ਸੀਵਣਹਾਰ ਦਾ ਮਤਲਬ ਦਰਜੀ ਜਿਹੜਾ ਕੱਪੜੇ ਸੀਂਦਾ, ਉਹਨੂੰ ਜਿਹੜਾ ਸਿਆਣਾ ਹੋਵੇ ਇੱਥੇ ਬਕਾਲੇ ਦੇ ਆਲੇ ਦੁਆਲੇ, ਉਹਨੂੰ ਲੈ ਕੇ ਆਉਣਾ ਕਰੋ। ਤੇ ਇੰਜ ਕਰਿਓ, ਦੋ ਤਿੰਨ ਲੈ ਆਇਓ ਤੇ ਜਲਦੀ ਨਾਲ ਬੁਲਾ ਕੇ ਉਹਨਾਂ ਦੋ ਤਿੰਨ ਦਰਜੀਆਂ ਨੂੰ ਮੇਰੇ ਕੋਲ ਲਿਆਣਾ ਕਰੋ।
ਸੂਖਮ ਬਸਤਰ ਤੋਸ਼ੇ ਖਾਨੇ, ਕਰਿਓ ਸਿਵਾਵਨ ਤੂਰਨ ਠਾਨੇ।
ਤੇ ਕੀ ਕਰੋ, ਤੋਸ਼ੇ ਖਾਨੇ ਚ ਭਾਵ ਜਿਹੜਾ ਆਪਣੇ ਕੋਲ ਖਜ਼ਾਨਾ ਹੈ ਉਹਦੇ ਵਿੱਚੋਂ ਸੋਹਣੇ ਬਸਤਰ ਕੱਢੋ, ਕੱਢ ਕੇ ਸੂਖਮ ਬਸਤਰ ਉਹ ਸਵਾਣੇ ਕਰੋ। ਦਰਜੀਆਂ ਨੂੰ ਕਹੋ ਜਲਦੀ ਦੇ ਨਾਲ ਉਹ ਬਸਤਰ ਸੀਣੇ ਕਰੋ ਜੀ।
ਬਹੁ ਪਾਲੀ ਕੋ ਜਾਮਾ ਹੋਏ, ਕਰੋ ਸੁ ਤੁਰੰਤਾ ਸੰਗ ਸੋਏ।
ਬੜੀਆਂ ਕਲੀਆਂ ਵਾਲਾ ਉਹ ਜਾਮਾ ਹੋਵੇ, ਉਹ ਚੋਲਾ ਹੋਵੇ, ਤੇ ਤੂਰੰਤਾ ਦੇ ਨਾਲ ਕਰੋ ਸੋ ਤੂਰੰਤਾ ਸੰਗ ਸੋ। ਤੂਰੰਤਾ ਕਹਿੰਦੇ ਜਲਦੀ, ਜਲਦੀ ਦੇ ਨਾਲ ਉਹ ਚੋਲੇ ਜਿਹੜੇ ਹਨ ਉਹ ਸੀਣੇ ਕਰੋ।
ਸਰਬ ਬਸਤਰ ਕਰ ਲੇਵੋ ਤਿਆਰੂ, ਬਹੁਤ ਮੋਲ ਕੋ ਹੋਇ ਜੋ ਚਾਰੂ।
ਭਾਈ ਸਾਹਿਬ ਜੀ ਕਹਿੰਦੇ ਨੇ ਉਹ ਸਾਰੇ ਬਸਤਰ ਤਿਆਰ ਕਰੋ, ਬਹੁਤ ਮੁੱਲ ਕੋ ਹੋਏ ਜੋ ਚਾਰੂ, ਜਿਹੜੇ ਬਹੁਤ ਮੁੱਲ ਦੇ ਹੋਣ, ਸੋਹਣੇ ਹੋਣ।
ਐਡੇ ਸੋਹਣੇ ਤਿਆਰ ਕੀਤੇ ਹੋਣ, ਬੜੇ ਮੁੱਲ ਦੇ ਹੋਣ, ਕੀਮਤੀ ਹੋਣ। ਕਿਸੇ ਨੂੰ ਦੱਸਦਾ ਨਹੀਂ ਪਿਆ ਵੀ ਕੀ ਕਰਦਾ ਪਿਆ, ਕਿ ਮੈਂ ਕੀ ਕਰਕੇ ਆਇਆ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕੋ ਹੋ ਕੇ ਆਇਆ। ਤੇ ਭਾਈ ਸਾਹਿਬ ਜੀ ਲਿਖਦੇ ਨੇ, ਆਪਣੇ ਬੰਦਿਆਂ ਨੂੰ ਇਸ ਤਰ੍ਹਾਂ ਦਾ ਹੁਕਮ ਕੀਤਾ ਜੀ।
ਪੋਸ਼ਿਸ਼ ਸਗਰੀ ਨਿਸਾ ਮਝਾਰੀ, ਬਹੁਤ ਮੋਲ ਕੀ ਕੀਜੇ ਤਿਆਰੀ।
ਤੇ ਦਰਜੀਆਂ ਨੂੰ ਕਹੋ ਸਾਰੀ ਰਾਤ ਲਾਓ, ਸਵੇਰ ਤੱਕ ਉਹ ਸਾਰਾ ਕੁਝ ਤਿਆਰ ਕਰ ਦੇ, ਤਿਆਰ। ਉਹਨਾਂ ਕੋ ਦੇਰੀ ਨਹੀਂ ਲਾਣੀ, ਸਵੇਰ ਤੱਕ ਸਾਰੀ ਰਾਤ ਲਾਓ ਦਰਜੀਆਂ ਨੂੰ ਕਹੋ ਰਲ ਕੇ, ਤੇ ਰਲ ਕੇ ਉਹ ਜਾਮਾ ਜਿਹੜੇ ਹਨ ਬਹੁਤ ਮੁੱਲ ਦਾ ਤਿਆਰ ਕਰੋ ਜੀ।
ਸੁਨ ਸੇਵਕ ਤੂਰਨ ਹੀ ਧਾਇਓ, ਚਹੇ ਵਸਤ ਸੁ ਸਗਰੀ ਲਿਆਇਓ।
ਸੇਵਕ ਉਸੇ ਵੇਲੇ ਜਲਦੀ ਨਾਲ ਗਿਆ, ਜਿਹੜੀ ਵਸਤੂ ਚਾਹੀਦੀ ਸੀ ਗੁਰੂ ਕੇ ਪਿਆਰ ਉਹ ਸਾਰੀ ਜਲਦੀ ਨਾਲ ਲੈ ਕੇ ਆਇਆ ਜੀ।
ਬਹੁਤ ਮੋਲ ਕੇ ਬਸਤਰ ਨਿਕਾਸੇ, ਸੀਵਨ ਲਗੇ ਬੈਠ ਨਰ ਪਾਸੇ।
ਬੜੇ ਮੁੱਲ ਦੇ ਕੱਪੜੇ ਕੱਢੇ, ਬਸਤਰ ਕੱਢੇ, ਦਰਜੀ ਬੈਠ ਗਏ ਜੀ, ਦਰਜੀਆਂ ਨੇ ਸੀਣੇ ਕੀਤੇ ਜੀ।
ਸਰਬ ਸਰਵਰੀ ਕੇਰ ਬਿਤਾਈ, ਕਰ ਪੋਸ਼ਿਸ਼ ਰਚ ਸੁੰਦਰਤਾਈ।
ਸਾਰੀ ਰਾਤ ਦਰਜੀ ਸੀਂਦੇ ਰਹੇ, ਸਵੇਰ ਤੱਕ ਉਹਨਾਂ ਨੇ ਬਹੁਤ ਸੋਹਣੀ ਪੋਸ਼ਾਕ ਜਿਹੜੀ ਉਹ ਸੀ ਦਿੱਤੀ ਜੀ।
ਬ੍ਰਹਮ ਮਹੂਰਤ ਮੈਂ ਉੱਠ ਕਰਕੇ, ਮੱਖਣ ਸ਼ਾਹ ਹਰਖ ਉਰ ਭਰ ਕੇ।
ਸਵੇਰੇ ਜਿਸ ਵੇਲੇ ਅੰਮ੍ਰਿਤ ਵੇਲਾ ਹੋਇਆ, ਉਸ ਵੇਲੇ ਮੱਖਣ ਸ਼ਾਹ ਉੱਠਿਆ, ਉੱਠ ਕੇ ਆਪਣੀ ਕਿਰਿਆ ਕਰਨ ਲੱਗਾ ਜੀ।
ਮਜਨ ਆਦਿ ਕਿਰਿਆ ਕਰ ਸਾਰੀ, ਗੁਰਬਾਣੀ ਕਰ ਪ੍ਰੇਮ ਉਚਾਰੀ।
ਇਹਨੇ ਪਹਿਲਾਂ ਇਸ਼ਨਾਨ ਪਾਣੀ ਕੀਤਾ, ਉਸ ਤੋਂ ਬਾਅਦ ਬੈਠ ਕੇ ਗੁਰਬਾਣੀ ਪੜ੍ਹਨ ਲੱਗਾ ਜੀ।
ਜਿਤੋ ਨੇਮ ਸੋ ਪਟ ਕਰ ਆਚੇ, ਜਪਜੀ ਪ੍ਰਥਮ ਸੁਖਮਨੀ ਪਾਚੇ।
ਜਿਹੜਾ ਇਹਦਾ ਰੋਜ਼ ਦਾ ਨੇਮ ਸੀ ਉਹ ਸਾਰਾ ਨੇਮ ਕੀਤਾ। ਉਸ ਨੇਮ ਦੇ ਵਿੱਚ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਉਹ ਵੀ ਕਰਨਾ ਕੀਤਾ ਜੀ।
ਊਜਲ ਪੋਸ਼ਿਸ਼ ਪਹਿਰੀ ਫੇਰ, ਪੁਨੇ ਤਿਹਾਵਲ ਕੀਨ ਘਨੇਰ।
ਫਿਰ ਇਹਨੇ ਆਪਣੇ ਸੋਹਣੇ ਕੱਪੜੇ ਪਹਿਨਣੇ ਕੀਤੇ ਤੇ ਤਿਹਾਵਲ ਬਣਵਾਈ, ਭਾਵ ਕੜਾਹ ਪ੍ਰਸ਼ਾਦ ਦੀ ਦੇਗ ਬਣਵਾਣੀ ਕੀਤੀ ਜੀ।
ਸੁਚ ਸੰਜਮ ਪਟਤਿਓ ਗੁਰ ਗਿਰਾ, ਪੰਚਾਮ੍ਰਿਤ ਤਿਆਰ ਬਹੁ ਕਰਾ।
ਭਾਈ ਸਾਹਿਬ ਜੀ ਕਹਿੰਦੇ ਬੜੇ ਸੁੱਚ ਸੰਜਮ ਦੇ ਨਾਲ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਉਹ ਪੰਚਮ ਕੜਾਹ ਪ੍ਰਸ਼ਾਦ ਜਿਹੜਾ ਗੁਰੂ ਕੇ ਪਿਆਰਿਓ ਉਹ ਤਿਆਰ ਕੀਤਾ ਜੀ।
ਮੇਵੇ ਅਨੇਕ ਪ੍ਰਕਾਰ ਪਵਾਏ, ਨਿਜ ਦਾਸਨ ਤੇ ਲੈ ਉਠਵਾਏ।
ਭਾਈ ਸਾਹਿਬ ਜੀ ਕਹਿੰਦੇ ਨੇ ਗੁਰੂ ਕੇ ਪਿਆਰ ਵਾਲਿਓ ਉਹਦੇ ਵਿੱਚ ਮੇਵੇ ਵੀ ਪਵਾ ਦਿੱਤੇ ਜੀ। ਨਿਜ ਦਾਸਨ ਕੇ ਲਿਓ ਉਠਵਾਏ, ਜਿਵੇਂ ਇਹਨੇ ਤਿਆਰ ਕਰਵਾਈ, ਹੁਕਮ ਹੈ ਕੜਾਹ ਪ੍ਰਸ਼ਾਦ ਕੱਲਾ ਤਿਆਰ ਕਰਨ ਤਾਂ ਉਹ 'ਚ ਕੋਈ ਚੀਜ਼ ਨਹੀਂ ਪਾਈ ਜਾ ਸਕਦੀ, ਪਰ ਇਹਨੇ ਜਿਵੇਂ ਤਿਆਰ ਕਰਵਾਇਆ, ਹੁਣ ਭਾਵਨਾ ਇਹਦੀ ਕਿਹੜੀ ਹੈ ਇਹ ਮਾਲਕ ਜਾਣਦਾ ਵੀ ਕੜਾਹ ਪ੍ਰਸ਼ਾਦ ਦੇ ਤੌਰ ਦੇ ਉੱਤੇ ਕਿ ਜਾਂ ਵੈਸੇ ਇੱਕ ਮਹਾਰਾਜ ਕੋਲ ਕੋਈ ਮਿੱਠੀ ਚੀਜ਼ ਲੈ ਕੇ ਜਾਣੀ, ਦੋਵੇਂ ਚੀਜ਼ਾਂ ਹੋ ਸਕਦੀਆਂ। ਤੇ ਭਾਈ ਸਾਹਿਬ ਜੀ ਲਿਖਦੇ ਆ, ਇਹਨੇ ਪਵਾ ਕੇ ਨਿਜ ਦਾਸਨ ਤੇ ਲਿਓ ਉਠਵਾਏ, ਆਪਣੇ ਦਾਸਾਂ ਦੇ ਕੋਲੋਂ ਉਠਵਾਣੇ ਕੀਤੇ ਜੀ।
ਮੋਹਰ ਪੰਚ ਸੈ ਗਿਨ ਕੈ ਲੀ, ਜੋ ਗੁਰ ਕੇ ਹਿਤ ਸੰਚਨ ਕੀ।
ਪੰਜ ਸੌ ਮੋਹਰਾਂ ਲੈਣੀਆਂ ਕੀਤੀਆਂ ਗੁਰੂ ਕੇ ਪਿਆਰ, ਜੋ ਗੁਰੂ ਸਾਹਿਬ ਜੀ ਨੂੰ ਭੇਟ ਕਰਨੀਆਂ ਹਨ।
ਉਠਵਾਏ ਪੁਸ਼ਾਕ ਨਵੀਨ, ਮੱਖਣ ਸ਼ਾਹ ਮਹਾਨ ਪ੍ਰਵੀਨ।
ਉਹ ਜਿਹੜੀ ਪੋਸ਼ਾਕ ਸਾਰੀ ਰਾਤ ਲਾ ਕੇ ਦਰਜੀਆਂ ਨੇ ਬਣਵਾਈ, ਉਹ ਵੀ ਉਠਾ ਲਈ। ਮੱਖਣ ਸ਼ਾਹ ਚੱਲ ਪਿਆ ਜੀ ਅੱਗੇ ਅੱਗੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਜੀ।
ਸੁਪਟਨ ਪੀਰ ਸੰਗ ਲੈ ਚੱਲਿਓ, ਸਤਿਗੁਰ ਹਰਨ ਪ੍ਰੇਮ ਮੈਂ ਢਲਿਓ।
ਭਾਈ ਸਾਹਿਬ ਕਹਿੰਦੇ ਨੇ ਆਪਣੇ ਨਾਲ ਸਿਪਾਹੀਆਂ ਦੀ ਭੀੜ ਲੈ ਕੇ ਸਤਿਗੁਰ ਪਾਤਸ਼ਾਹ ਜੀ ਵੱਲ ਜਾ ਰਿਹਾ ਮੱਖਣ ਸ਼ਾਹ, ਜੋ ਬਹੁਤ ਸਿਆਣਾ ਹੈ, ਜਿਹਦੇ ਮਹਾਰਾਜ ਦੀ ਬੜੀ ਕਿਰਪਾ ਹੈ, ਭਾਗਾਂ ਵਾਲਾ ਹੈ, ਕਿ ਜਿਹਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਤਨਾ ਮਾਣ ਬਖਸ਼ਿਆ ਹੈ।
ਸਹਿਸ ਹਿਰਦੇ ਵਿੱਚ ਤਾਵਨ ਗੁਰ ਕੇ, ਜਿਨੋ ਮਨੋਰਥ ਪਾਖਿਓ ਉਰ ਕੇ।
ਭਾਈ ਸਾਹਿਬ ਜੀ ਕਹਿੰਦੇ ਜੇ ਜਿਸ ਤੇ ਸਤਿਗੁਰ ਪਾਤਸ਼ਾਹ ਜੀ ਨੇ ਜਿਹੜਾ ਮਨੋਰਥ ਸੀ ਇਹਦੇ ਹਿਰਦੇ ਦਾ ਪੂਰਨ ਕੀਤਾ ਗਰੀਬ ਨਵਾਜ ਪਾਤਸ਼ਾਹ ਜੀ ਨੇ। ਇਹਦੇ ਹਿਰਦੇ ਦਾ ਕੀ ਮਨੋਰਥ ਸੀ ਕਿ ਸਤਿਗੁਰ ਪ੍ਰਗਟ ਹੋਣ, ਸਤਿਗੁਰਾਂ ਦੇ ਦਰਸ਼ਨ ਹੋਣ, ਮੈਂ ਏਡੀ ਦੂਰ ਤੋਂ ਆਇਆ। ਮਹਾਰਾਜ ਜੀ ਨੇ ਇਹਦੇ ਮਨੋਰਥ ਪੂਰਾ ਕੀਤਾ ਹੈ ਜੀ।
ਜੋ ਸੰਗਤ ਭੂਲੀ ਸਭ ਥਾਏ, ਕੋ ਕਿਸ ਕੋ ਕਿਸ ਲਾਗੇ ਪਾਏ।
ਭਾਈ ਸਾਹਿਬ ਕਹਿੰਦੇ ਵੇਖੋ ਸੰਗਤ ਸਾਰੀ ਭੁੱਲੀ ਪਈ ਇੱਥੇ, ਕੋਈ ਕਿਹਦੇ ਚਰਨਾਂ ਨਾਲ ਲੱਗਾ, ਬਾਈਆਂ ਵਿੱਚੋਂ ਕੋਈ ਕਿਹਦੇ ਚਰਨਾਂ ਨਾਲ ਲੱਗਾ ਹੋਇਆ ਜੀ।
ਜਾਣ ਜਾਣ ਸ੍ਰੀ ਨਾਨਕ ਗਾਦੀ, ਪੂਜੇ ਦੇਹ ਦਰਬ ਤੇ ਆਦਿ।
ਭਾਈ ਸਾਹਿਬ ਜੀ ਲਿਖਦੇ ਨੇ, ਕਹਿੰਦਾ ਹੁਣ ਸਤਿਗੁਰ ਪ੍ਰਗਟ ਹੋ ਜਾਣਗੇ, ਸਾਰੇ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਜਾਣ ਕੇ ਹੁਣ ਸਭ ਇਹਨਾਂ ਕੋਲ ਆਉਣਗੇ, ਸਭ ਇਹਨਾਂ ਕੋਲ ਹੁਣ ਪ੍ਰਗਟ ਹੋ ਜਾਣਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ। ਕੋਈ ਆਲੇ ਦੁਆਲੇ ਨਹੀਂ ਭਟਕੇਗਾ, ਬਾਈਆਂ ਦੀ ਮੰਜੀ ਉੱਠ ਜਾਣੀ, ਹੁਣ ਸਾਰੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਉਣਗੇ ਜੀ।
ਗੁਰੂ ਨ ਨਿਸ਼ਚੈ ਕੀਨਸ ਕੋਏ, ਚਾਹਤ ਸਭ ਇਕ ਪੂਰਨ ਹੋਏ।
ਸਾਰਿਆਂ ਨੂੰ ਇਸ ਵੇਲੇ ਵਿਸ਼ਵਾਸ ਨਹੀਂ ਆ ਰਿਹਾ ਬਾਈਆਂ ਚੋਂ ਕਿਸੇ ਉੱਤੇ ਵੀ, ਸਾਰੇ ਚਾਹੁੰਦੇ ਨੇ ਇੱਕ ਪੂਰਨ ਮਿਲੇ ਜਿਹਦੇ ਉੱਤੇ ਸਾਨੂੰ ਪੂਰਨ ਵਿਸ਼ਵਾਸ ਆਵੇ, ਪਰ ਅਜੇ ਤੱਕ ਕਿਸੇ ਨੂੰ ਨਹੀਂ ਮਿਲਦਾ ਪਿਆ ਜੀ।
ਚੇਤਕ ਸਿੱਖ ਉਪਾਇਨ ਪਾਰੀ, ਅਰਪਨ ਕਾਰਨ ਗੁਰੂ ਅਗਾਰੀ।
ਤੇ ਕੁਝ ਸਿੱਖ ਬਕਾਲੇ ਆਏ ਨੇ, ਉਹਨਾਂ ਨੇ ਆਪਣੇ ਕੋਲ ਭੇਟਾਵਾਂ ਰੱਖੀਆਂ ਨੇ, ਉਹਨਾਂ ਬਾਈਆਂ ਚੋਂ ਕਿਸੇ ਨੂੰ ਵੀ ਨਹੀਂ ਦਿੱਤੀਆਂ। ਉਹ ਕਹਿੰਦੇ ਜਦੋਂ ਸਾਨੂੰ ਵਿਸ਼ਵਾਸ ਹੋ ਜਾਏਗਾ, ਭਰੋਸਾ ਹੋ ਜਾਏਗਾ ਵੀ ਇਹ ਨੌਵਾਂ ਪਾਤਸ਼ਾਹ, ਇਹਦੇ ਕੋਲ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਹੈ ਜੀ।
ਰਾਖੀ ਪਾਸ ਨ ਦੀਨਸ ਕਾਏ, ਪ੍ਰਗਟੇ ਤਬ ਦੇਹਿ ਗੁਰ ਪਾਏ।
ਉਹ ਕਹਿੰਦੇ ਆਪਣੇ ਕੋਲ ਰੱਖਣੀ ਓਨਾ ਚਿਰ ਜਿੰਨਾ ਚਿਰ ਗੁਰੂ ਪ੍ਰਗਟ ਨਹੀਂ ਹੁੰਦਾ। ਜਦੋਂ ਗੁਰੂ ਸਾਹਿਬ ਜੀ ਪ੍ਰਗਟ ਹੋ ਜਾਣਗੇ, ਸਾਡਾ ਵਿਸ਼ਵਾਸ ਹੋ ਜਾਏਗਾ ਵੀ ਇਹ ਪੂਰਨ ਗੁਰੂ ਨੇ, ਅੱਠਵੇਂ ਪਾਤਸ਼ਾਹ ਇਹਨਾਂ ਦੀ ਜੋਤ ਰੱਖ ਕੇ ਗਏ ਨੇ, ਉਹਨਾਂ ਨੂੰ ਅਰਪਣ ਕਰਨੀ ਹੈ ਸੀ ਜੀ। ਇਸ ਤਰ੍ਹਾਂ ਕਈ ਆਏ ਨੇ ਬਕਾਲੇ, ਪਰ ਉਹਨਾਂ ਦਾ ਮਨ ਨਹੀਂ ਮੰਨਿਆ। ਉਹਨਾਂ ਕਿਹਾ ਭੇਟਾਵਾਂ ਨਹੀਂ ਅਰਪਣ ਕਰਨੀ, ਇਹ ਪੂਰੇ ਸਤਿਗੁਰ ਨੂੰ ਦੇਣੀ ਹੈ, ਜਿਹੜਾ ਪੂਰਾ ਸਤਿਗੁਰ ਪ੍ਰਗਟ ਹੋਵੇ। ਉਹ ਉਡੀਕਦੇ ਪਏ, ਉਹ ਆ ਕੇ ਬਕਾਲੇ 'ਚ ਉਹਨਾਂ ਡੇਰੇ ਲਾਏ ਨੇ, ਪਰ ਉਡੀਕਦੇ ਪਏ ਨੇ ਕਦੋਂ ਪੂਰਾ ਸਤਿਗੁਰ ਪ੍ਰਗਟ ਹੋਵੇਗਾ।
ਇਸ ਪ੍ਰਕਾਰ ਕਰ ਸੰਗਤ ਘਣੀ, ਉਤਰੀ ਹੁਤੀ ਸੰਸੇ ਸਨੀ।
ਭਾਈ ਸਾਹਿਬ ਕਹਿੰਦੇ ਇਸ ਤਰ੍ਹਾਂ ਘਣੀ ਸੰਗਤ ਬਕਾਲੇ ਦੇ ਵਿੱਚ ਉਤਰੀ ਹੋਈ, ਜਿਨ੍ਹਾਂ ਦੇ ਅੰਦਰ ਸੰਸਾ ਵੀ ਮਾਲਕਾ ਸਾਡਾ ਸ਼ੰਕਾ ਦੂਰ ਕਰੋ, ਕਿੱਥੇ ਬੈਠੇ ਹੋ? ਪਰ ਕਿਸੇ ਨੇ ਅਜੇ ਮਹਾਰਾਜ ਨੇ ਵਡਿਆਈ ਨਹੀਂ ਨਾ ਬਖਸ਼ੀ, ਅਜੇ ਮਾਨ ਨਹੀਂ ਬਖਸ਼ਿਆ। ਦਾਤੇ ਤੇ ਚੋਚ ਨੇ ਤਾਂ ਹੀ ਸਤਿਗੁਰਾਂ ਨੇ ਮਾਤਾ ਨਾਨਕੀ ਨੂੰ ਕੋਈ ਬਚਨ ਨਹੀਂ ਸੀ ਕਿਹਾ। ਮਾਤਾ ਨਾਨਕੀ ਜੀ ਨੇ ਕਿਹਾ ਸੀ ਬਾਹਰ ਆਓ, ਪ੍ਰਗਟ ਹੋਵੋ। ਸੰਗਤ ਸਿੱਖਾਂ ਨੇ ਵੀ ਕਿਹਾ, ਮਹਾਰਾਜ ਨੇ ਕਿਹਾ ਕੋਈ ਨਹੀਂ ਜਾਏਗਾ, ਕੋਈ ਐਸਾ ਕੰਮ ਨਹੀਂ ਕਰੇਗਾ, ਕੋਈ ਜਾ ਕੇ ਮੱਖਣ ਸ਼ਾਹ ਨੂੰ ਨਹੀਂ ਕਹੇਗਾ। ਆਹ ਵੇਖੋ ਖੇਡਾਂ ਖੇਡਦੇ ਪਏ ਮੇਰੇ ਪਾਤਸ਼ਾਹ ਗਰੀਬ ਨਵਾਜ ਪਿਤਾ ਜੀ। ਸਾਰੀ ਸੰਗਤ ਜਿਹੜੀ ਇੱਥੇ ਆਈ ਹੈ, ਜਿਹੜੀ ਪੂਰੇ ਸਤਿਗੁਰ ਦੀ ਉਡੀਕ ਕਰਦੀ ਪਈ ਹੈ ਜੀ।
ਗੁਰੂ ਬਕਾਲੇ ਮੈਂ ਪ੍ਰਗਟਾਵੇ, ਇਸੀ ਬਾਗ ਪਰ ਮਤੀ ਟਿਕਾਵੇ।
ਉਹਨਾਂ ਨੇ ਇਸੇ ਗੱਲ ਦੇ ਉੱਤੇ ਆਪਣੀ ਮੱਤ ਟਿਕਾਈ ਹੈ ਕਿ ਗੁਰੂ ਇੱਕ ਦਿਨ ਬਕਾਲੇ ਚੋਂ ਪ੍ਰਗਟ ਹੋਵੇਗਾ ਜੀ।
ਸਿੱਖ ਸੈਂਕੜੇ ਬੀਚ ਬਕਾਲੇ, ਉਤਰੇ ਜੈ ਕੈ ਪ੍ਰੇਮ ਵਿਸਾਲੇ।
ਭਾਈ ਸਾਹਿਬ ਕਹਿੰਦੇ ਉਹਨਾਂ ਵਿੱਚ ਪ੍ਰੇਮ ਬਹੁਤ ਜ਼ਿਆਦਾ, ਸੈਂਕੜਿਆਂ ਦੀ ਤਾਦਾਦ ਵਿੱਚ ਬਕਾਲੇ 'ਚ ਉਤਰੇ ਹੋਏ ਨੇ, ਪਰ ਉਹ ਕੱਚੇ ਗੁਰੂਆਂ ਕੋਲ ਨਹੀਂ ਜਾ ਰਹੇ ਜੀ।
ਕਰਤ ਪ੍ਰਤੀਛਨ ਗੁਰੂ ਬਿਦਤਾਵੇ, ਦੇਹ ਉਪਾਇਨ ਦਰਸ਼ਨ ਪਾਵੇ।
ਉਹ ਉਡੀਕ ਕਰਦੇ ਪਏ ਨੇ ਕਦੋਂ ਪੂਰਾ ਸਤਿਗੁਰ ਪ੍ਰਗਟ ਹੋਵੇ ਤੇ ਮਹਾਰਾਜ ਦੇ ਦਰਸ਼ਨ ਕਰਕੇ ਭੇਟਾਵਾਂ ਰੱਖ ਕੇ ਫਿਰ ਆਪਣੇ ਘਰਾਂ ਨੂੰ ਜਾਣਾ, ਓਨਾ ਚਿਰ ਜਾਣਾ ਨਹੀਂ। ਉਹਨਾਂ ਦੇ ਅੰਦਰ ਵੀ ਇਹ ਵਿਸ਼ਵਾਸ ਹੈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਕਿਹਾ ਗੁਰੂ ਬਕਾਲੇ ਦੇ ਵਿੱਚ ਹੈ ਤੇ ਅਵਸ਼ ਹੋਵੇਗਾ। ਤੇ ਬੜੇ ਬੜੇ ਪਿਆਰ ਨਾਲ ਭਰੇ ਹੋਏ ਉਹ ਗੁਰੂ ਕੇ ਪਿਆਰੋ ਬਕਾਲੇ 'ਚ ਬੈਠੇ ਹੋਏ ਜੀ।
ਸਿੱਖਨ ਪਰ ਹੋਵਨ ਉਪਕਾਰੀ, ਚਿਤਵਤ ਮੱਖਣ ਜਿਹਦੇ ਮਜ਼ਾਰੀ।
ਤੇ ਸਿੱਖ ਉਸ ਵੇਲੇ ਜਿਹੜੇ ਬੈਠੇ ਨੇ ਉਹਨਾਂ ਦੇ ਉੱਤੇ ਨਾ ਮੱਖਣ ਸ਼ਾਹ ਮਨ 'ਚ ਸੋਚਦਾ ਹੈ, ਉਪਕਾਰ ਆਵੇਗਾ ਸਤਿਗੁਰਾਂ ਦਾ, ਹੁਣ ਭਲਾ ਕਰਨਗੇ ਸਤਿਗੁਰ ਉਹਨਾਂ ਦਾ। ਜਦੋਂ ਦਾਤੇ ਨੇ ਹੁਣ ਪ੍ਰਗਟ ਹੋਣਾ ਹੈ ਨਾ, ਤੇ ਮੱਖਣ ਸ਼ਾਹ ਕਹਿੰਦਾ ਇੱਕ ਮੇਰਾ ਭਲਾ ਥੋੜ੍ਹਾ ਹੋਇਆ, ਪਤਾ ਨਹੀਂ ਹੁਣ ਸੈਂਕੜਿਆਂ ਦਾ ਭਲਾ ਰੋਜ਼ ਹੋਣਾ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਗਟ ਹੋਣਗੇ।
ਗੁਰ ਕਰ ਸਨਮੁਖ ਗਮਨਿਓ ਜਾਏ, ਸਕਲ ਉਪਾਇਨ ਸੰਗ ਲਵਾਏ।
ਪਿਆਰ ਗੁਰੂ ਘਰ ਦੀ ਤਰਫ ਜਾ ਰਿਹਾ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਤਰਫ, ਨਾਲ ਉਹ ਭੇਟਾਵਾਂ ਬੰਦਿਆਂ ਨੇ ਚੁੱਕੀਆਂ ਹੋਈਆਂ ਜੀ।
ਸਿੱਖ ਬਹੁਤ ਔਰ ਆਏ ਮਸੰਦ, ਗਮਨਤ ਭਇਓ ਨਰਨ ਕੋ ਬ੍ਰਿੰਦ।
ਭਾਈ ਸਾਹਿਬ ਕਹਿੰਦੇ ਇਹਦੇ ਨਾਲ ਸਿੱਖ ਵੀ ਕਈ ਸਨ, ਨੌਕਰ ਚਾਕਰ ਵੀ ਸਨ, ਤੇ ਜਿਹੜੇ ਬਾਈ ਕੱਚੇ ਗੁਰੂਆਂ ਦੇ ਮਸੰਦ ਜਿਹੜੇ ਸੀ ਉਹ ਵੀ ਇਹਦੇ ਨਾਲ ਨਾਲ ਤੁਰਦੇ ਪਏ ਸਨ ਜੀ।
ਆਪਸ ਮੈਂ ਬੋਲਤ ਬਹੁ ਰੀਤੀ, ਕਿਸ ਡਿਗ ਜਾਏ ਅਬੇਜਤ ਪ੍ਰੀਤੀ।
ਉਹ ਆਪਸ ਚ ਨਾ ਪਿੱਛੇ ਪਿੱਛੇ ਬੋਲਦੇ ਪਏ। ਉਹ ਕਹਿੰਦਾ ਵੀ ਇਹ ਕਿਹਦੇ ਕੋਲ ਜਾਂਦਾ ਹੋਵੇਗਾ? ਉਹਨਾਂ ਨੂੰ ਨਹੀਂ ਪਤਾ ਵੀ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਜਾ ਰਿਹਾ, ਜਿਹਨਾਂ ਕੋਲ ਹੋ ਕੇ ਆਇਆ ਕੱਲ। ਉਹ ਆਪਸ ਚ ਗੱਲਾਂ ਕਰਦੇ ਨੇ ਵੀ ਇਹ ਮੱਖਣ ਸ਼ਾਹ ਇੰਨੀਆਂ ਵੱਡੀਆਂ ਭੇਟਾਵਾਂ ਲੈ ਕੇ, ਇਤਨਾ ਕੁਝ ਲੈ ਕੇ, ਆਪਣਾ ਲਾਓ ਲਸ਼ਕਰ ਲੈ ਕੇ ਵੀ ਇਹ ਕਿਹਦੇ ਪਾਸ ਜਾ ਰਿਹਾ ਹੈ ਜੀ।
ਏਕ ਬਾਰ ਤੋ ਸਭ ਕੇ ਪਾਸ, ਜਾਏ ਜਾਏ ਕੀਨਸ ਅਰਦਾਸ।
ਉਹ ਕਹਿੰਦੇ ਇੱਕ ਵਾਰੀ ਤੇ ਸਾਰਿਆਂ ਕੋਲ ਹੋ ਆਇਆ, ਸਾਰਿਆਂ ਅੱਗੇ ਦੋ ਦੋ ਮੋਹਰਾਂ ਰੱਖ ਆਇਆ, ਸਾਰਿਆਂ ਦੇ ਅੱਗੇ ਦਰਸ਼ਨ ਵੀ ਕਰ ਆਇਆ, ਬੇਨਤੀਆਂ ਵੀ ਕਰ ਆਇਆ ਜੀ।
ਅਬ ਇਨ ਲੀਨ ਉਪਾਇਨ ਭਾਰੀ, ਜਿਸ ਕੋ ਅਰਪੇ ਪੂਜ ਅਗਾਰੀ।
ਤੇ ਹੁਣ ਪਤਾ ਨਹੀਂ ਇਹਦਾ ਵਿਸ਼ਵਾਸ ਬਾਈਆਂ ਚੋਂ ਕਿਹਦੇ ਉੱਤੇ ਆਇਆ। ਇਹ ਕੌਣ ਗੱਲਾਂ ਕਰਦੇ? ਮਸੰਦ ਆਪਸ ਦੇ ਵਿੱਚ ਜਿਹੜੇ ਪਿੱਛੇ ਪਿੱਛੇ ਚੱਲਦੇ ਪਏ ਵੀ ਹੁਣ ਪਤਾ ਨਹੀਂ ਇਹਦੇ ਉਹਦਾ ਕਿਹਦੇ ਉੱਤੇ ਵਿਸ਼ਵਾਸ ਆਇਆ, ਉਹਨੂੰ ਜਾ ਕੇ ਇਹਨੇ ਭੇਟਾਵਾਂ ਅਰਪਣ ਕਰਨੀਆਂ ਨੇ। ਇਹ ਤੇ ਉਹਨਾਂ ਨੂੰ ਵੀ ਪਤਾ ਵੀ ਇਹ ਕਿੱਥੇ ਜਾਂਦਾ ਪਿਆ, ਕਿਹੜੀ ਤਰਫ ਜਾ ਰਿਹਾ। ਉਹ ਆਪਣਾ ਆਪਣਾ ਅੰਦਾਜ਼ਾ ਲਾਈ ਜਾਂਦੇ ਸਾਰਾ ਵੀ ਇਤਨੀਆਂ ਭੇਟਾਵਾਂ ਜਿਹੜੀਆਂ ਲੈ ਕੇ ਜਾ ਰਹੇ, ਇੱਕ ਇੱਕ ਵਾਰੀ ਤੇ ਸਾਰਿਆਂ ਕੋਲੋਂ ਹੋ ਆਇਆ, ਹੁਣ ਪਤਾ ਨਹੀਂ ਕਿਹਦੇ ਕੋਲ ਜਾ ਕੇ ਚੀਜ਼ਾਂ ਅਰਪਣ ਕਰੇਗਾ।
ਨਿਜ ਨਿਜ ਦਿਸ਼ ਸੁਤ ਤੁਰਤ ਪਠਾਈ, ਤਿਆਰੀ ਕਰ ਬੈਠਿਓ ਅਗਵਾਈ।
ਤੇ ਭਾਈ ਸਾਹਿਬ ਜੀ ਕਹਿੰਦੇ ਜਿਹੜੇ ਮਸੰਦ ਸੀ ਨਾ ਬੜੇ ਚਲਾਕ, ਉਹਨਾਂ ਨੇ ਆਪਣੇ ਆਪਣੇ ਗੁਰੂਆਂ ਦੀ ਤਰਫ ਸੁਨੇਹੇ ਭੇਜ ਦਿੱਤੇ, ਭਾਈ ਤਿਆਰੀ ਕਰ ਲਓ, ਤਿਆਰੀ ਕਰਕੇ ਬਹਿ ਜਾਓ, ਮੱਖਣ ਸ਼ਾਹ ਲੱਗਦਾ ਤੁਸ ਆਪਣੀ ਤਰਫ ਹੀ ਆਉਂਦਾ ਪਿਆ ਜੀ, ਲੱਗਦਾ ਪ੍ਰਭਾਵਿਤ ਹੋ ਗਿਆ ਜੇ ਸਾਡੇ ਤੋਂ, ਬੜੀਆਂ ਕੀਮਤੀ ਭੇਟਾਵਾਂ ਲੈ ਕੇ ਸਾਡੇ ਵੱਲ ਆਉਂਦਾ ਪਿਆ ਜੀ। ਪਿਆਰਿਓ, ਉਹ ਚਲਾਕ ਮਸੰਦਾਂ ਨੇ ਆਪਣੇ ਆਪਣੇ ਗੁਰੂਆਂ ਦੇ ਵੱਲ ਸੁਨੇਹਾ ਭੇਜ ਦਿੱਤਾ, ਆਪ ਮੱਖਣ ਸ਼ਾਹ ਦੇ ਨਾਲ ਜਾਂਦੇ ਪਏ ਹਨ ਜੀ।
ਸਭ ਕੇ ਉਰ ਪ੍ਰਤੀਛ ਨਾ ਜਾਗੀ, ਹਮ ਡਿਗ ਆਵੇ ਗੋ ਅਨੁਰਾਗੀ।
ਉਹ ਬਾਈ ਸਾਰੇ ਉਡੀਕ ਕਰਨ ਲੱਗ ਪਏ, ਕੋਈ ਸੋਚਦਾ ਮੇਰੇ ਕੋਲ ਆਵੇਗਾ, ਮੇਰੇ ਤੋਂ ਪ੍ਰਭਾਵਿਤ ਹੋਇਆ ਹੋਣਾ, ਕਿ ਮੈਂ ਪੂਰਾ ਗੁਰੂ ਹਾਂ ਜੀ।
ਧੀਰ ਮੱਲਿ ਮਸੰਦਨ ਡਸਾਏ, ਬੜ ਉਪਧਾਨੁ ਧਰੇ ਮੰਗਵਾਏ।
ਭਾਈ ਸਾਹਿਬ ਕਹਿੰਦੇ ਧੀਰਮਲ ਜੀ ਸੀ ਨਾ ਮਸਨੰਦ ਡਸਾਏ, ਬੜਾ ਵੱਡਾ ਪਲੰਗ ਡਾਇਆ, ਬਾੜ ਉਪਧਾਨ ਧਰੇ ਮੰਗਵਾਏ, ਬੜਾ ਵੱਡਾ ਗੋਲ ਸੁਰਾਣਾ ਉਹ ਪਲੰਗ ਦੇ ਉੱਤੇ ਮੰਗਾ ਕੇ ਰੱਖ ਲਿਆ ਜੀ। ਪਹਿਲਾਂ ਤਾਂ ਆਰਾਮ ਨਾਲ ਬੈਠਾ ਹੋਇਆ ਸੀ, ਪਰ ਜਿਉਂ ਹੀ ਇਹਦੇ ਮਸੰਦ ਦਾ ਸੁਨੇਹਾ ਆਇਆ ਵੀ ਲੱਗਦਾ ਕਿ ਧੀ ਸਾਡੇ ਵੱਲ ਮੱਖਣ ਸ਼ਾਹ ਆਉਂਦਾ ਪਿਆ, ਬਹੁਤ ਵੱਡੀਆਂ ਭੇਟਾਵਾਂ ਲੈ ਕੇ, ਲਾਓ ਲਸ਼ਕਰ ਲੈ ਕੇ, ਉਸੇ ਵੇਲੇ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਜੀ। ਮਸਾਂਦਾਂ ਨੇ ਉਸੇ ਵੇਲੇ ਗੁਰੂ ਕੇ ਪਿਆਰ ਪਲੰਗ ਵਿਛਾ ਦਿੱਤਾ, ਵਿਛਾਈ ਕਰ ਦਿੱਤੀ, ਗੋਲ ਸਰਾਣਾ ਲਿਆ ਕੇ ਰੱਖ ਦਿੱਤਾ ਜੀ।
ਦਾਸ ਚਮਰ ਲੈ ਕੇ ਪਾ ਠਾਂਡੋ, ਸਰਬ ਭਾਂਤ ਦਿਸ ਐਸ਼ਵਰਜ ਬਾਢੋ।
ਤੇ ਇੱਕ ਦਾਸ ਖੜਾ ਹੋ ਗਿਆ ਤੇ ਚੋਰ ਸਾਹਿਬ ਕਰਨ ਲੱਗ ਪਿਆ ਗੁਰੂ ਕੇ ਪਿਆਰ। ਤੇ ਹੋਰ ਜਿਹੜੀ ਗੁਰੂ ਸਾਹਿਬ ਦੀਆਂ ਬਾਤਾਂ ਹੁੰਦੀਆਂ ਨੇ ਉਹ ਸਾਰੀਆਂ ਇਹਨੇ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਮੱਖਣ ਸ਼ਾਹ ਮੇਰੇ ਪਾਸ ਆਉਂਦਾ ਪਿਆ ਜੀ।
ਨਿਜ ਨਿਜ ਸਕਤ ਅਪਰ ਸੋਢੀ, ਬਨ ਬਨ ਬੈਠੇ ਸੋਜ ਨਵੀਨ।
ਭਾਈ ਸਾਹਿਬ ਜੀ ਕਹਿੰਦੇ ਬਾਕੀ ਸੋਢੀ ਵੀ ਗੁਰੂ ਕੇ ਪਿਆਰ ਵਾਲਿਓ ਆਪਣੇ ਆਪਣੇ ਡੇਰੇ ਦੇ ਉੱਤੇ ਜਿੱਦਾਂ ਜਿੱਦਾਂ ਉਹ ਬੈਠਦੇ ਸਨ ਗੁਰੂ ਬਣ ਕੇ ਉਹਨਾਂ ਨੇ ਵੀ ਬੈਠਣਾ ਕੀਤਾ ਜੀ।
ਕਰੇ ਵਿਛਾਵਨ ਕੇਰ ਡਸਾਵਨ, ਨਿਜ ਪਾਛੇ ਉਪਦਾਨ ਧਰਾਵਨ।
ਭਾਈ ਸਾਹਿਬ ਜੀ ਕਹਿੰਦੇ ਨੇ ਉਹਨਾਂ ਨੇ ਆਪਣੇ ਕੋਲ ਵੀ ਵਿਛਾਈ ਕਰਵਾ ਲਈ ਫਰਸ਼, ਭਾਵ ਗਲੀਚੇ ਆਦਿਕ ਵਿਛਾ ਲਏ ਕਿ ਮੱਖਣ ਸ਼ਾਹ ਦੇ ਨਾਲ ਲਾਓ ਲਸ਼ਕਰ ਬੜਾ ਆ ਰਿਹਾ, ਉਹਨਾਂ ਵੀ ਬੈਠਣਾ ਤੇ ਨਾਲ ਆਪਣੇ ਲਈ ਵੀ ਸੋਹਣਾ ਕੁਝ ਕਰਾ ਲਿਆ ਤੇ ਆਪਣੇ ਆਪਣੇ ਸਰਾਣੇ ਰਖਾ ਲਏ, ਤਕੀਏ ਰਖਾ ਕੇ ਭਾਈ ਸਾਹਿਬ ਜੀ ਕਹਿੰਦੇ ਗੁਰੂ ਬਣ ਕੇ ਬੈਠ ਗਏ ਜੀ।
ਅਖਰ ਮੇਵੜੇ ਹੋਏ ਸਵਧਾਨੇ, ਦਵਾਰ ਦਿਸ਼ਾ ਦ੍ਰਿਸ਼ਟੀ ਬੰਦਾਨੇ।
ਤੇ ਉਹਨਾਂ ਦੇ ਅੱਗੇ ਮੇਵੜੇ ਜਿਹੜੇ ਸੀ ਉਹ ਸਾਵਧਾਨ ਹੋ ਕੇ ਖੜੇ ਹੋ ਗਏ ਤੇ ਦਰਵਾਜ਼ੇ ਦੀ ਤਰਫ ਸਾਰੇ ਦੇਖਦੇ ਜੀ। ਦਵਾਰ ਦਿਸ਼ਾ ਦ੍ਰਿਸ਼ਟੀ ਬੰਧਾਨੇ, ਸਾਰਿਆਂ ਨੇ ਦਰਵਾਜ਼ੇ ਦੀ ਤਰਫ ਦੇਖਣਾ ਕੀਤਾ ਕਿ ਮੱਖਣ ਸ਼ਾਹ ਆ ਰਿਹਾ, ਆ ਰਿਹਾ। ਸਭ ਉਡੀਕਦੇ ਪਏ ਕਿਉਂਕਿ ਅਮੀਰ ਬੰਦਾ ਏ ਵੀ ਬੜਿਆ ਕੁਝ ਲਿਆ ਰਿਹਾ। ਮਸੰਦਾਂ ਨੇ ਦੱਸਿਆ ਵੀ ਅੱਜ ਤੇ ਬਹੁਤ ਕੁਝ ਉਹਨੇ ਰਖਾਇਆ ਹੋਇਆ, ਬੰਦਿਆਂ ਕੋ ਚੁਕਵਾ ਕੇ ਲਿਆਉਂਦਾ ਪਿਆ, ਇਸ ਲਈ ਸਾਰੇ ਦਰਵਾਜ਼ੇ ਦੀ ਤਰਫ ਦੇਖਦੇ ਪਏ ਜੀ।
ਸਭ ਗਾਦੀ ਕੇ ਡਿਗ ਨਰ ਜੇਈ, ਕਰੇ ਪ੍ਰਤੀਖਨ ਬੈਠੇ ਤੇਈ।
ਸਾਰੇ ਆਪਣੀਆਂ ਗੱਦੀਆਂ ਲਾ ਕੇ ਕਦੋਂ ਦੇ ਉਡੀਕ ਕਰ ਰਹੇ ਨੇ ਮੱਖਣ ਸ਼ਾਹ ਦੀ।
ਸਾਗਰ ਪ੍ਰੇਮ ਨਿਮਗਨ ਹੈ, ਮੱਖਣ ਹਿਰਦੇ ਆਨੰਦ।
ਮੱਖਣ ਦੇ ਹਿਰਦੇ 'ਚ ਆਨੰਦ ਬੜਾ, ਉਹਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰੇਮ ਭਰਿਆ, ਪ੍ਰੇਮ ਭਰਿਆ, ਉਹ ਪ੍ਰੇਮ ਦਾ ਭਰਿਆ ਹੋਇਆ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਤਰਫ ਜਾ ਰਿਹਾ ਜੀ।
ਦੇਵ ਨ ਕਿਸੂ ਜਨਾਵਈ, ਸੰਗ ਨਰਨ ਕੇ ਬ੍ਰਿੰਦ।
ਉਹਨੇ ਕਿਸੇ ਆਪਣੇ ਬੰਦੇ ਨੂੰ ਵੀ ਭੇਦ ਨਹੀਂ ਦਿੱਤਾ ਵੀ ਮੈਂ ਕਿੱਥੇ ਜਾ ਰਿਹਾ। ਉਹਦੇ ਬੰਦਿਆਂ ਨੂੰ ਵੀ ਨਹੀਂ ਪਤਾ, ਬੰਦੇ ਵੀ ਪਿੱਛੇ ਪਿੱਛੇ ਚੱਲੀ ਜਾਂਦੇ ਪਏ ਗੁਰੂ ਕੇ ਪਿਆਰਿਓ, ਉਹਨਾਂ ਨੂੰ ਵੀ ਨਹੀਂ ਪਤਾ ਲੱਗਾ ਜੀ।
ਜਬ ਗੁਰ ਕਰਕੇ ਸਨਮੁਖ ਆਵਾ, ਦਾਸ ਹੁਤੋ ਮਾਤਾ ਪ੍ਰਤ ਗਾਵਾ।
ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਵਾਜ਼ੇ ਕੋਲ ਪਹੁੰਚ ਗਿਆ, ਇੱਕ ਸਿੱਖ ਅੰਦਰ ਗਿਆ ਮਾਤਾ ਜੀ ਦੇ ਕੋਲ, ਮਾਤਾ ਨਾਨਕੀ ਜੀ ਦੇ ਕੋਲ। ਦਾਸ ਹੁਤੋ ਮਾਤਾ ਪ੍ਰਤ ਗਾਵਾ, ਜਾ ਕੇ ਮਾਤਾ ਜੀ ਨੂੰ ਕਹਿਣ ਲੱਗਾ ਜੀ,
ਸਿੱਖ ਇਹ ਪੂਰਨ ਸਰਧਾਵਾਨ, ਆਇਓ ਚਲ ਕੇ ਦੂਰ ਮਹਾਨ।
ਮਾਤਾ ਜੀ, ਸਿੱਖ ਇੱਕ ਸ਼ਰਧਾਵਾਨ ਜਿਹੜਾ ਬੜੀ ਦੂਰ ਤੋਂ ਚੱਲ ਕੇ ਆਇਆ ਹੈ, ਉਹ ਅੱਜ ਫੇਰ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਆਇਆ ਹੈ ਜੀ।
ਸਿਦਕ ਆਪਕੇ ਸੁਤ ਪਰ ਹੋਵਾ, ਪੂਰਬ ਆਏ ਪਤਾ ਕੁਛ ਜੋਵਾ।
ਮਾਤਾ ਜੀ, ਉਹਨੂੰ ਤੁਹਾਡੇ ਪੁੱਤਰ ਤੇ ਸਿਦਕ ਆ ਗਿਆ, ਵਿਸ਼ਵਾਸ ਆ ਗਿਆ। ਕੱਲ ਜਦੋਂ ਆਇਆ ਸੀ ਮਹਾਰਾਜ ਨੇ ਕੁਝ ਪਤਾ ਦਿੱਤਾ ਉਹਨੂੰ, ਭਾਵ ਆਪਣੇ ਬਾਰੇ ਦੱਸਿਆ ਮਹਾਰਾਜ ਜੀ ਨੇ, ਪਤਾ ਦਾ ਮਤਲਬ ਆਪਣੇ ਬਾਰੇ ਦੱਸਿਆ। ਪੂਰਬ ਆਏ ਪਤਾ ਕੁਛ ਜੋਵਾ, ਉਹਨੇ ਕੁਛ ਕੁ ਵੇਖਿਆ ਕਰ, ਉਹਨੂੰ ਨਜ਼ਰ ਆਇਆ ਵੀ ਗੁਰੂ ਨਾਨਕ ਦੀ ਜੋਤ ਦੇ ਮਾਲਕ ਨੇ। ਅਜੇ ਮੱਖਣ ਸ਼ਾਹ ਅੰਦਰ ਨਹੀਂ ਆਇਆ। ਸਤਿਗੁਰ ਪਾਤਸ਼ਾਹ ਮਹਾਰਾਜ ਇੱਕ ਪਾਸੇ ਬੈਠਦੇ ਸੀ, ਮਾਤਾ ਨਾਨਕੀ ਜੀ ਦੀ ਰਿਹਾਇਸ਼ ਇੱਕ ਪਾਸੇ ਸੀ, ਗੁਰੂ ਕੇ ਪਿਆਰ ਵਾਲਿਓ। ਤੇ ਮਾਤਾ ਜੀ ਨੂੰ ਆ ਕੇ ਦੱਸਦਾ ਪਿਆ, ਮਾਤਾ ਜੀ ਉਹ ਜਿਹੜਾ ਸਿੱਖ ਹੈ ਨਾ ਆਇਆ ਸਤਿਗੁਰਾਂ ਤੇ, ਉਹਨੂੰ ਸਤਿਗੁਰਾਂ ਤੇ ਵਿਸ਼ਵਾਸ ਆ ਗਿਆ ਹੈ ਜੀ।
ਅਬ ਬਿਤਤਾਵਨ ਚਾਹਤ ਗੁਰ ਕੋ, ਸੰਸੈ ਦੂਰ ਕੀਓ ਇਨ ਉਰ ਕੋ।
ਮਾਤਾ ਜੀ ਹੁਣ ਪਤਾ ਕਿਉਂ ਆਇਆ? ਉਹ ਹੁਣ ਗੁਰੂ ਨੂੰ ਸਾਰੀ ਦੁਨੀਆ 'ਚ ਪ੍ਰਗਟ ਕਰਨਾ ਚਾਹੁੰਦਾ। ਉਹਦੇ ਆਪਣੇ ਅੰਦਰੋਂ ਸ਼ੰਕੇ ਦੂਰ ਹੋ ਗਏ, ਸੰਸੇ ਦੂਰ ਕੀਓ ਇਨ ਉਰ ਕੋ, ਉਹਦੇ ਆਪਣੇ ਸ਼ੰਕੇ ਦੂਰ ਹੋਏ ਨੇ, ਉਹ ਦੁਨੀਆ 'ਚ ਪ੍ਰਗਟ ਕਰਦਾ। ਔਰ ਜਿਸ ਬੰਦੇ ਦਾ ਜਿਸ ਦਿਨ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਵਿਸ਼ਵਾਸ ਬਣ ਜਾਏਗਾ, ਸੱਚ ਜਾਣਿਓ ਇਕੱਲਾ ਨਹੀਂ ਬੈਠੇਗਾ, ਦੁਨੀਆ 'ਚ ਪ੍ਰਗਟ ਕਰੇਗਾ ਆਪਣੇ ਗੁਰੂ ਨੂੰ। ਉਹ ਕਹੂਗਾ ਮੈਂ ਆਨੰਦ ਲੈ ਲਿਆ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ, ਦੂਜਿਆਂ ਨੂੰ ਵੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਾਂ ਕਿ ਗੁਰੂ ਗ੍ਰੰਥ ਸਾਹਿਬ ਰੱਬ ਜੇ, ਗੁਰੂ ਗ੍ਰੰਥ ਸਾਹਿਬ ਜੀ ਕਲਗੀਆਂ ਵਾਲੇ ਦੀ ਪਾਤਸ਼ਾਹ ਦੀ ਜੋਤ ਬੈਠੀ ਹੋਈ ਜੀ, ਉਹ ਦੂਜਿਆਂ ਨੂੰ ਵੀ ਦੇਗਾ, ਉਹ ਕਦੀ ਨਹੀਂ ਬੈਠੇਗਾ ਟਿਕ ਕੇ। ਜਿੰਨੇ ਮਹਾਂਪੁਰਖਾਂ ਦਾ ਹਾਲ ਪੜ੍ਹ ਕੇ ਦੇਖ ਲਓ ਸੰਸਾਰ, ਜਿੰਨੇ ਸਾਡੇ ਕਲਗੀਧਰ ਪਾਤਸ਼ਾਹ ਜੀ ਤੋਂ ਬਾਅਦ ਲਾ ਲਓ ਜਾਂ ਗੁਰੂ ਨਾਨਕ ਸਾਹਿਬ ਤੋਂ ਲਾ ਲਓ, ਇਹ ਸਾਰੇ ਸਿੱਖੀ ਦਾ ਪ੍ਰਚਾਰ ਕਿਉਂ ਕਰਦੇ ਨੇ? ਕੀ ਲੋੜ ਪਈ ਸੀ ਜੀ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਨੂੰ ਇਤਨੀ ਇਤਨੀ ਦੂਰ ਜਾ ਜਾ ਕੇ? ਕਿਉਂਕਿ ਉਹਨਾਂ ਲੈ ਲਿਆ। ਬਾਬਾ ਨੰਦ ਸਿੰਘ ਨੂੰ ਕੀ ਲੋੜ ਪਈ ਸੀ? ਕਿਉਂਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਲੈ ਲਿਆ, ਫਲ ਖਾ ਲਿਆ, ਉਹ ਕਹਿੰਦੇ ਦੂਜਿਆਂ ਨੂੰ ਖਵਾਈਏ। ਮਾਤਾ ਜੀ ਆ ਰਿਹਾ, ਅਬ ਬਿਤਤਾਵਣ ਚਾਹਤ ਗੁਰ ਕੋ, ਇਹ ਹੁਣ ਗੁਰੂ ਨੂੰ ਪ੍ਰਗਟ ਕਰਨਾ ਚਾਹੁੰਦਾ। ਸੰਸੇ ਦੂਰ ਕੀਓ ਇਨ ਉਰ ਕੋ, ਇਹਦੇ ਹਿਰਦੇ ਦੇ ਸੰਸੇ ਸਤਿਗੁਰਾਂ ਨੇ ਦੂਰ ਕਰ ਦਿੱਤੇ, ਇਹਦੇ ਹੁਣ ਪੂਰਨ ਵਿਸ਼ਵਾਸ ਹੋ ਗਿਆ। ਮੈਂ ਕਈ ਵਾਰ ਅਰਜ਼ ਕਰਦਾ ਹੁੰਦਾ, ਸ਼ਰਧਾ ਤੇ ਸ਼ੱਕ, ਸ਼ੱਕ ਕਿੰਨਾ ਤੁਹਾਡੇ ਅੰਦਰ ਓਨੀ ਕੁ ਸ਼ਰਧਾ ਲਾ ਲਓ। ਜੇ ਸ਼ੱਕ ਤੁਹਾਡੇ ਅੰਦਰ ਚਾਲੀ ਪਰਸੈਂਟ ਹੈਗਾ, ਫਿਰ ਸ਼ਰਧਾ ਜੇ ਸੱਠ ਪਰਸੈਂਟ ਹੈ, ਸੱਠ।
ਜਿਸ ਤਰ੍ਹਾਂ ਸੌ ਪਰਸੈਂਟ ਦੀ ਤੁਹਾਡੇ ਅੰਦਰੋਂ ਸ਼ੱਕ ਚਲਾ ਜਾਏ, ਸ਼ਰਧਾ ਹੋ ਜਾਏ, ਪੂਰਨ ਸਤਿਗੁਰੂ, ਗੁਰੂ ਗ੍ਰੰਥ ਸਾਹਿਬ ਪੂਰਨ ਬਸ ਲੈ ਗਏ, ਖੱਟ ਕੇ ਸਮਝੋ ਹੋ ਗਿਆ ਜੀਵਨ ਸਫਲ ਤੁਹਾਡਾ। ਜਿਸ ਦਿਨ ਪੂਰਾ ਵਿਸ਼ਵਾਸ ਆ ਜੇ ਸੌ ਪਰਸੈਂਟ ਕਿ ਗੁਰੂ ਗ੍ਰੰਥ ਸਾਹਿਬ ਪੂਰਾ ਸਤਿਗੁਰੂ ਰੱਬ, ਅਜੇ ਨਹੀਂ ਇੱਥੇ ਖੇਡ ਕਈਆਂ ਦੀ ਪੰਜ ਪਰਸੈਂਟ ਤੇ ਹੋਣੀ, ਕਈ ਦੋ ਪਰਸੈਂਟ ਤੇ, ਕਈਆਂ ਦੀ ਇੱਕ ਪਰਸੈਂਟ ਤੇ ਹੋਣੀ ਹੈ। ਜਿਸ ਦਿਨ ਹੋ ਗਿਆ ਤੇ ਪਿਆਰ ਬਹੁਤ ਕੁਝ ਖੱਟ ਜਾਓਗੇ ਜੀ।
ਪਰਸੋਂ ਹਮ ਬੈਠੇ ਗੁਰ ਪਾਸ, ਇਸ ਸਿੱਖ ਕੀ ਗਤ ਕਰੀ ਪ੍ਰਕਾਸ਼।
ਮਾਤਾ ਜੀ ਪਰਸੋਂ ਅਸੀਂ ਤੁਹਾਡੇ ਕੋਲ ਆਏ ਸੀ, ਤੁਹਾਨੂੰ ਆ ਕੇ ਇਸੇ ਸਿੱਖ ਦੀ ਬਾਤ ਦੱਸੀ ਸੀ। ਜਦੋਂ ਮੈਂ ਸਤਿਗੁਰਾਂ ਨੂੰ ਕਿਹਾ ਸੀ ਕਿ ਮਹਾਰਾਜ ਮੈਂ ਜਾ ਕੇ ਮੱਖਣ ਸ਼ਾਹ ਨੂੰ ਕਹਿਣਾ ਕਿ ਇੱਥੇ ਇੱਕ ਹੋਰ ਵੀ ਹੈਗਾ, ਤੇ ਮਾਤਾ ਜੀ ਉਸ ਤੁਹਾਨੂੰ ਯਾਦ ਹੋਵੇਗਾ ਸਤਿਗੁਰਾਂ ਨੇ ਵਰਜ ਦਿੱਤਾ ਸੀ।
ਸ੍ਰੀ ਗੁਰ ਨੇ ਤਬ ਬਾਕ ਬਖਾਨਾ, ਹਮਕੋ ਜੋ ਬਿਦਤਾਏ ਮਹਾਨ।
ਉਦੋਂ ਮਹਾਰਾਜ ਨੇ ਮੈਨੂੰ ਬਚਨ ਕਹੇ ਸੀ ਕਿ ਜਿਹੜਾ ਸਿੱਖ ਸਾਡੀ ਬਾਤ ਬਾਹਰ ਪ੍ਰਗਟ ਕਰਨੀ ਕਰੇਗਾ,
ਤੇ ਦੁਗਾਹੇ ਮੈਂ ਹੋਏ ਮੁਖ ਕਾਰੋ, ਉਗਰ ਸਰਾਪ ਇਸ ਪਾਂਤ ਉਚਾਰੋ।
ਉਹਨਾਂ ਆਖਿਆ ਸੀ ਕਿ ਦਰਗਾਹ 'ਚ ਉਹਦਾ ਮੂੰਹ ਕਾਲਾ ਹੋਵੇਗਾ, ਜਿਹੜਾ ਇਸ ਤਰ੍ਹਾਂ ਦੇ ਸਾਡਾ ਕੋਈ ਸਾਡੀ ਮਸ਼ਹੂਰੀ ਜਾਂ ਸਾਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕਰੇਗਾ, ਉਹਦਾ ਮੂੰਹ ਕਾਲਾ। ਮਾਤਾ ਜੀ ਬਚਨ ਕਹੇ ਸਨ। ਤੇ ਪਿਆਰ ਕੱਲ੍ਹ ਨੂੰ ਵਿਚਾਰਾਂਗੇ ਕਿ ਮੱਖਣ ਸ਼ਾਹ ਕਿਵੇਂ ਸਤਿਗੁਰਾਂ ਕੋਲ ਪਹੁੰਚਦਾ ਹੈ, ਕਿਵੇਂ ਇਹ ਪ੍ਰਗਟ ਕਰਨ ਤੋਂ ਨਹੀਂ ਰਹਿ ਸਕਿਆ, ਜਿਹੜੇ ਮਹਾਰਾਜ ਦੇ ਬਚਨ ਕੇ ਮੂੰਹ ਕਾਲਾ ਹੋਣਾ, ਇਹ ਸਾਰੀ ਬਾਤ ਭਾਈ ਸਾਹਿਬ ਜੀ ਨੇ ਕਿਵੇਂ ਲਿਖੀ ਹੈ, ਉਹ ਆਪਾਂ ਰਲ ਮਿਲ ਕੇ ਕੱਲ੍ਹ ਨੂੰ ਵਿਚਾਰਾਂ ਦੀ ਲੜੀ ਤੋਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਹਫ਼ਤਾਵਾਰੀ ਜੋ ਸੇਵਾ ਇਸ ਸਥਾਨ ਤੇ ਹੁੰਦੀ ਹੈ ਅੱਜ ਵੀ ਹੋਵੇਗੀ, ਜਿਨ੍ਹਾਂ ਨੇ ਕਰਨੀ ਹੋਵੇ ਮਹਾਰਾਜ ਦੇ ਸਥਾਨ ਦੀ ਪੰਜ ਮਿੰਟ ਦਸ ਮਿੰਟ ਜ਼ਰੂਰ ਆ ਕੇ ਜੀ ਸਤਿਗੁਰਾਂ ਦੇ ਦਰ ਦੀ ਸੇਵਾ ਕਰਕੇ, ਜੋ ਸਮਾਂ 'ਚ ਕੁਛ ਵੀ ਨਹੀਂ ਹੋਇਆ ਤੇ ਜਿਤਨੀ ਕਰ ਸਕਦੇ ਨੇ, ਕੋਈ ਝਾੜੂ ਲਾ ਸਕਦਾ ਹੈ, ਪੰਦਰਾਂ ਮਿੰਟ ਕੁੱਲ ਲੱਗਦੇ ਨੇ, ਤੇ ਪੰਦਰਾਂ ਮਿੰਟ ਸਾਰੇ ਚੌਂਕੀ ਤੋਂ ਬਾਅਦ ਆਪ ਜੀ ਇਹ ਸੇਵਾ ਜ਼ਰੂਰ ਕਰੋ, ਖੁਸ਼ੀਆਂ ਲਓ, ਜੀਵਨ ਸਫਲ ਕਰੋ, ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਦੀਆਂ ਖੁਸ਼ੀਆਂ ਲੈਣੀਆਂ ਕਰੋ। ਆਓ ਪਿਤਾ ਜੀ ਨੂੰ ਯਾਦ ਕਰੀਏ, ਫਿਰ ਫਤਿਹ ਬੁਲਾਈਏ। ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ,
ਤੇਗ ਬਹਾਦਰ ਸਿਮਰਿਐ, ਤੇਗ ਤੇਗ ਬਹਾਦਰ ਸਿਮਰਿਐ।
ਘਰ ਨੌ ਨਿਧਿ ਆਵੇ ਤਾਏ, ਘਰ ਨੌ ਨਿਧਿ ਆਵੇ ਤਾਏ।
ਆਵੇ ਤਾਏ, ਕਰ ਨੌ ਨਿਧਿ ਆਵੇ ਤਾਏ।
ਘਰ ਨੌ ਨਿਧਿ ਆਵੇ ਤਾਏ, ਘਰ ਨੌ ਨਿਧਿ ਆਵੇ ਤਾਏ।
ਆਵੇ ਤਾਏ, ਕਰ ਨੌ ਨਿਧਿ ਆਵੇ ਤਾਏ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ।